ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰੂ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab T V ਦੇ ਨਾਲ। ਦੋਸਤੋ, ਗੱਲ ਕਰਾਂਗੇ ਅੱਜ ਰਾਤ ਦੇ ਮੌਸਮ ਦੀ ਤੇ ਆਉਣ ਵਾਲੇ ਦਿਨਾਂ ਦੇ ਮੌਸਮ ਦੀ, ਕਿ ਜਿਹੜਾ ਕਿ ਬਾਈ ਤੇਈ ਤਰੀਕ ਤੱਕ ਮੌਸਮ ਹੈ ਜਿਹੜਾ ਉਹ ਕਿਹੋ ਜਿਹਾ ਰਹੂਗਾ। ਪਰਸੈਂਟੇਜ ਦੇ ਹਿਸਾਬ ਨਾਲ ਵੀ ਜਾਣਕਾਰੀ ਸਾਂਝੀ ਕਰਾਂਗੇ ਤੇ ਇਸ ਸਮੇਂ ਲਾਈਵ ਅਪਡੇਟ ਜਿਹੜੀ ਸੈਟਲਾਈਟਾਂ ਦੀ ਉਹ ਵੀ ਸਾਂਝੀ ਕਰਾਂਗੇ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਾਇਓ ਤੇ ਆਪਣੀ ਫੇਸਬੁੱਕ ਆਈਡੀ ਨੂੰ ਵੀ ਵੱਧ ਤੋਂ ਵੱਧ ਸਪੋਰਟ ਕਰਿਓ ਫੋਲੋ ਕਰਕੇ, ਤੇ ਵੀਡੀਓ ਨੂੰ ਸ਼ੇਅਰ ਕਰਕੇ ਤੁਸੀਂ ਸਾਡੀ ਜਿਹੜੀ ਹੈਲਪ ਆ ਉਹ ਕਰ ਸਕਦੇ ਹੋ, ਤਾਂ ਕਿ ਸਾਡੀ ਜਿਹੜੀ ਅਰਨਿੰਗ ਆ ਹੋਰ ਵਧੇ ਤੇ ਅਸੀਂ ਹੋਰ ਵੀ ਤੁਹਾਡੇ ਤੱਕ ਜਿਹੜੀ ਇਹ ਵਧੀਆ ਤੋਂ ਵਧੀਆ ਜਾਣਕਾਰੀ ਜਾਂ ਅਸੀਂ ਸੈਟਲਾਈਟ ਲਵਾਉਣ ਦੀ ਜਿਹੜੀ ਕੋਸ਼ਿਸ਼ ਸਾਡੀ ਮਨ ਦੀ ਤਮੰਨਾ ਉਹ ਅਸੀਂ ਕੋਸ਼ਿਸ਼ ਪੂਰੀ ਕਰ ਸਕੀਏ। ਸਿਰਫ ਉਹ ਦੋਸਤੋ ਤੁਹਾਡੇ ਪਿਆਰ ਦੇ ਸਦਕਾ ਹੋ ਸਕਦਾ ਹੈ, ਅਦਰਵਾਈਜ਼ ਇਕੱਲਾ ਮੈਂ ਕੁਝ ਨਹੀਂ ਕਰ ਸਕਦਾ, ਕਿਉਂਕਿ ਮੇਰੇ ਲਈ ਇੰਨਾ ਕੋਈ ਅਰਨਿੰਗ ਦਾ ਸਾਧਨ ਨਹੀਂ ਹੈਗਾ ਕਿ ਮੈਂ ਇਕੱਲਾ ਇਹ ਕੁਝ ਕਰ ਸਕਾਂ। ਮੈਂ ਸਿਰਫ ਤੁਹਾਡੇ ਇਸ ਪਿਆਰ ਦੇ ਸਦਕਾ ਇੰਨਾ ਕੰਮ ਕਰ ਰਿਹਾ, YouTube 'ਤੇ ਵੀ, ਫੇਸਬੁੱਕ I D ਦੇ ਉੱਤੇ ਵੀ। ਜਿਹੜੀ ਵੀ ਅਪਡੇਟ ਸਾਨੂੰ ਭਾਰਤੀ ਮੌਸਮ ਵਿਗਿਆਨ ਦੀਆਂ ਅਫੀਸ਼ੀਅਲ ਸਾਈਟਾਂ ਤੋਂ ਜਾਂ ਪ੍ਰਾਈਵੇਟ ਸੰਸਥਾ ਦੀਆਂ ਸਾਈਟਾਂ ਤੋਂ ਜਾਂ ਸਾਡੇ ਵੱਡੇ ਜਿਹੜੇ ਸਾਡੇ ਨਾਲ ਥੋੜ੍ਹੇ ਜਿਹੇ ਸੀਨੀਅਰ ਜੋ ਮੌਸਮ ਦੀ ਜਾਣਕਾਰੀ ਦਿੰਦੇ ਨੇ, ਉਹਨਾਂ ਦੇ ਨਾਲ ਤਾਲਮੇਲ ਕਰਕੇ ਉਹਨਾਂ ਤੋਂ ਜਾਣਕਾਰੀ ਇਕੱਠੀ ਕਰਕੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਬਹੁਤ ਸਾਰੇ ਦੋਸਤਾਂ ਮਿੱਤਰਾਂ ਨੂੰ ਸਾਡੀ ਦਿੱਤੀ ਹੋਈ ਜਾਣਕਾਰੀ ਵਧੀਆ ਲੱਗਦੀ ਹੈ ਅਤੇ ਬਹੁਤ ਸਾਰੇ ਦੋਸਤ ਮਿੱਤਰ ਕਿੰਤੂ ਪਰੰਤੂ ਵੀ ਜਿਹੜੀਆਂ ਇਹਨਾਂ ਗੱਲਾਂ ਦੇ ਉੱਤੇ ਕਰਦੇ ਰਹਿੰਦੇ ਨੇ। ਉਹਨਾਂ ਦਾ ਮਤਲਬ ਹੁੰਦਾ ਕਿ ਵਿਊ ਲੈਣ ਦੇ ਚੱਕਰ ਨੇ ਤੁਹਾਡੇ। ਬਹੁਤ ਸਾਰੇ ਦੋਸਤ ਅਜਿਹੇ ਹੁੰਦੇ ਨੇ ਦੋਸਤੋ, ਉਹਨਾਂ ਨੂੰ ਦਾ ਵੀ ਧੰਨਵਾਦ ਹੈ। ਉਹਨਾਂ ਨੂੰ ਸਿਰਫ ਇਹੀ ਬੇਨਤੀ ਹੈ ਕਿ ਉਹ ਸਾਨੂੰ ਨਾ ਸੁਣਿਆ ਕਰਨ ਅਤੇ ਜਿਨ੍ਹਾਂ ਦਾ ਫਾਇਦਾ ਹੁੰਦਾ ਉਹ ਸਾਨੂੰ ਜ਼ਰੂਰ ਸੁਣਦੇ ਨੇ ਅਤੇ ਉਹ ਸਾਡੀ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਕਰਦੇ ਨੇ। ਅਤੇ ਸ਼ੁਰੂ ਕਰਦੇ ਹਾਂ ਅੱਜ ਜਿਹੜਾ ਕਿ ਸਿਸਟਮ ਪਿਛਲੇ ਦਿਨਾਂ ਦੇ ਵਿੱਚ ਆਪਾਂ ਗੱਲ ਕਰ ਕਰਦੇ ਸੀ, ਤਾਂ ਉਸ ਦੇ ਸਿਸਟਮ ਦੀ ਜਿਹੜੀ ਸਭ ਤੋਂ ਪਹਿਲਾਂ ਆਪਾਂ ਅਪਡੇਟ ਦੇਖਾਂਗੇ ਕਿ ਉਹ ਸਿਸਟਮ ਕਿੱਥੇ ਕੁ ਜਿਹੜਾ ਇਸ ਸਮੇਂ ਖਤਮ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਜਿਵੇਂ ਕਿ ਆਪਾਂ ਅੱਠ ਤਰੀਕ ਤੋਂ ਬਾਅਦ ਜਿਹੜਾ ਪੂਰਬੀ ਹਵਾਵਾਂ ਨੇ ਰੁੱਖ ਬਦਲਿਆ ਸੀ, ਤਾਂ ਉਸ ਤੋਂ ਬਾਅਦ ਹੌਲੀ ਹੌਲੀ ਤੇਜ਼ ਹੁੰਦੀਆਂ ਗਈਆਂ ਤੀਹ ਤੋਂ ਪੈਂਤੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ, ਕੁਝ ਖੇਤਰਾਂ ਦੇ ਚਾਲੀ ਤੋਂ ਪੰਤਾਲੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਅਤੇ ਕੁਝ ਦੇ ਸੱਠ ਤੋਂ ਪੈਂਹਠ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਇਹ ਹਵਾਵਾਂ ਚੱਲਦੀਆਂ ਹੋਈਆਂ ਆਪਾਂ ਨੂੰ ਨਜ਼ਰ ਆਈਆਂ। ਪਿਛਲੇ ਦਿਨਾਂ ਦੇ ਵਿੱਚ ਇਹ ਆਪਾਂ ਦੇਖਿਆ। ਅਤੇ ਜਿਵੇਂ ਕਿ ਕੁਝ ਖੇਤਰਾਂ ਦੇ ਵਿੱਚ ਨੌ ਤਰੀਕ ਨੂੰ ਮੀਂਹ ਪਿਆ, ਕੁਝ ਦੇ ਵਿੱਚ ਦਸ ਤਰੀਕ ਨੂੰ ਵੀ ਹਲਕਾ ਫੁਲਕਾ ਛਿੱਟਾ ਜਿਹੜਾ ਜਾਂ ਕੁਝ ਖੇਤਰਾਂ ਦੇ ਵਿੱਚ ਗੜੇਮਾਰੀ ਜਿਹੜੀ ਉਹ ਹੋਈ ਹੈ। ਇਸੇ ਤਰ੍ਹਾਂ ਦੋਸਤੋ ਗਿਆਰਾਂ ਤਰੀਕ ਨੂੰ ਵੀ ਕਈ ਇਲਾਕਿਆਂ 'ਚ ਸਵੇਰ ਦੇ ਸਮੇਂ ਮੀਂਹ ਪਿਆ ਅਤੇ ਕੁਝ ਦੇ ਵਿੱਚ ਦੁਪਹਿਰ ਤੋਂ ਬਾਅਦ ਮੀਂਹ ਪਿਆ ਅਤੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਅੱਜ ਬਾਰਾਂ ਤਰੀਕ ਨੂੰ ਵੀ ਜਿਹੜਾ ਮੀਂਹ ਆ ਦੁਪਹਿਰ ਤੋਂ ਬਾਅਦ ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ ਕਿ ਇੱਕ ਹੀਟ ਸੈੱਲ ਜਿਹੜਾ ਬਣ ਸਕਦਾ, ਤਾਂ ਉਹ ਹੀਟ ਸੈੱਲ ਬਣਿਆ ਅਤੇ ਦੁਪਹਿਰ ਤੋਂ ਬਾਅਦ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਉਹ ਸਿਸਟਮ ਹੈ ਜਿਹੜਾ ਨੁਕਸਾਨ ਕਰ ਗਿਆ ਅਤੇ ਜਾਂਦਾ ਜਾਂਦਾ ਲਾਸਟ ਦੇ ਵਿੱਚ ਜਾ ਕੇ ਰਾਜਸਥਾਨ ਅਤੇ ਮਾਨਸਾ ਜ਼ਿਲ੍ਹੇ ਦੇ ਵਿੱਚ ਵੀ ਜਾਂ ਬਠਿੰਡੇ ਦੇ ਜ਼ਿਲ੍ਹਿਆਂ ਦੇ ਵਿੱਚ ਵੀ ਅਤੇ ਜਾਂ ਇੱਧਰੋਂ ਪੁਆਧ ਦੇ ਇਲਾਕੇ ਦੇ ਵਿੱਚ ਵੀ ਲੋੜ ਤੋਂ ਜ਼ਿਆਦਾ ਜਿਹੜਾ ਮੀਂਹ ਆ ਉਹ ਪਾ ਗਿਆ ਅਤੇ ਉਸ ਸਿਸਟਮ ਦੇ ਨਾਲ ਗੜੇਮਾਰੀ ਹੈ ਜਿਹੜੀ ਉਹ ਤੁਹਾਨੂੰ ਸ਼ੋਰਟ ਵੀਡੀਓ ਦੇ ਵਿੱਚ ਅਸੀਂ ਦਿਖਾ ਦਿੱਤੀ ਹੈ ਰਾਜਸਥਾਨ ਦੇ ਵਿੱਚ, ਤਾਂ ਉੱਥੇ ਬਹੁਤ ਜ਼ਿਆਦਾ ਨੁਕਸਾਨ ਆ ਜਿਹੜਾ ਹੋਇਆ। ਇਸੇ ਤਰ੍ਹਾਂ ਰਾ ਮਾਨਸਾ ਦੇ ਵਿੱਚ ਵੀ ਇਸ ਜਿਹੜਾ ਸਿਸਟਮ ਦੇ ਨਾਲ ਨੁਕਸਾਨ ਆ ਉਹ ਹੋਇਆ। ਅਤੇ ਅਸੀਂ ਤਾਂ ਪਰਮਾਤਮਾ ਅੱਗੇ ਇਹੀ ਅਰਦਾਸ ਹਰ ਵਾਰੀ ਕਰਦੇ ਹਾਂ, ਵੀਡੀਓ ਦੇ ਵਿੱਚ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਪਰਮਾਤਮਾ ਅਜਿਹੀਆਂ ਕੁਦਰਤੀ ਕਰੋਪੀਆਂ ਤੋਂ ਤੈਂ ਬਚਾ ਕੇ ਰੱਖਣਾ। ਕੁਦਰਤ ਦੇ ਹੱਥ ਵੱਸ ਆ ਸਾਰਾ ਕੁਛ, ਆਪਾਂ ਸਿਰਫ ਅੰਕੜੇ ਅਤੇ ਅੰਦਾਜ਼ਿਆਂ ਦੇ ਨਾਲ ਤੁਹਾਡੇ ਤੱਕ ਇਹ ਜਾਣਕਾਰੀ ਜਿਹੜੀ ਉਹ ਪਹੁੰਚਾ ਸਕਦੇ ਹੁੰਦੇ ਹਾਂ। ਕਈ ਵਾਰੀ ਅੰਕੜੇ ਸਹੀ ਵਗ ਜਾਂਦੇ ਨੇ, ਕਈ ਵਾਰੀ ਥੋੜ੍ਹੇ ਬਹੁਤੇ ਉੱਪਰ ਥੱਲੇ ਜਿਹੜੇ ਅੰਕੜੇ ਹੋ ਜਾਂਦੇ ਨੇ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਆ ਉਹ ਬਣਦਾ ਰਹਿੰਦਾ ਹੈ। ਅਤੇ ਅਸੀਂ ਅੱਜ ਰਾਤ ਦੀ ਜੇਕਰ ਗੱਲ ਕਰੀਏ ਨੌ ਵਜੇ ਤੋਂ ਪਹਿਲਾਂ ਦੀ, ਤਾਂ ਨੌ ਕੁ ਵਜੇ ਦੇ ਕਰੀਬ ਜਿਹੜਾ ਪਟਿਆਲੇ ਦੇ ਕੁਝ ਖੇਤਰਾਂ ਦੇ ਵਿੱਚ ਇਹ ਸਿਸਟਮ ਸੀ ਜਿਹੜਾ ਐਕਟਿਵ ਹੋਇਆ ਹੋਇਆ ਸੀ ਅਤੇ ਇਹ ਥੋੜ੍ਹੇ ਸਮੇਂ ਬਾਅਦ ਜਾਣੀ ਕਿ ਨੌ ਦਸ ਵਜੇ ਤੱਕ ਇਹ ਸਿਸਟਮ ਵੀ ਅੱਗੇ ਲੰਘ ਜੂਗਾ। ਤੁਸੀਂ ਇਸ ਸਮੇਂ ਮਾਰਕ ਕਰਕੇ ਦਿਖਾ ਰਹੇ ਹਾਂ ਤੁਹਾਨੂੰ, ਇਹ ਪਟਿਆਲੇ ਦੇ ਜਾਂ ਸੰਗਰੂਰ ਦੇ ਕੁਝ ਖੇਤਰਾਂ ਦੇ ਵਿੱਚ ਇਹ ਸਿਸਟਮ ਇੱਥੇ ਕੁ ਬਣਿਆ ਹੋਇਆ ਅਤੇ ਇੱਧਰੋਂ ਹਰਿਆਣੇ ਦੇ ਵਿੱਚ ਵੀ ਕੈਂਥਲ ਦੇ ਵਿੱਚ ਬਣਿਆ ਹੋਇਆ ਜਿਹੜਾ ਇਹ ਥੱਲੇ ਹਰਿਆਣੇ ਦਾ ਇਲਾਕਾ। ਅਤੇ ਉਸ ਤੋਂ ਬਾਅਦ ਤੁਸੀਂ ਥੋੜ੍ਹਾ ਜਿਹਾ ਦੇਖ ਸਕਦੇ ਹੋ ਸਿਸਟਮ ਇਹ ਜਿਹੜਾ ਰਾਜਸਥਾਨ ਦੇ ਵਿੱਚ ਵੀ ਥੋੜ੍ਹੇ ਜਿਹੇ ਸਮੇਂ ਲਈ ਬਣਿਆ ਹੋਇਆ, ਇਹ ਰਾਜਸਥਾਨ ਦੇ ਵਿੱਚ ਅਤੇ ਇੱਥੇ ਹਰਿਆਣੇ ਦੇ ਵਿੱਚ ਅਤੇ ਇੱਥੇ ਪੰਜਾਬ ਦੇ ਵਿੱਚ। ਤੁਹਾਨੂੰ ਇਹ ਮਾਰਕ ਕਰਕੇ ਪੂਰੀ ਅਪ ਤਸਵੀਰ ਆ ਜਿਹੜੀ ਉਹ ਦਿਖਾ ਦਿੱਤੀ ਹੈ ਦੋਸਤੋ ਕਿ ਇਸ ਸਮੇਂ ਜਿਹੜਾ ਕਿ ਅੱਜ ਬਾਰਾਂ ਤਰੀਕ ਨੂੰ ਇਹ ਥੋੜ੍ਹਾ ਥੋੜ੍ਹਾ ਸਿਸਟਮ ਹਰਿਆਣੇ ਦੇ ਵਿੱਚ ਵੀ ਅਤੇ ਰਾਜਸਥਾਨ ਅਤੇ ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਐਕਟਿਵ ਨੌ ਦਸ ਵਜੇ ਤੱਕ, ਜਿਹੜੇ ਕਿ ਰਾਤ ਦੇ ਦਸ ਕੁ ਵਜੇ ਤੱਕ ਐਕਟਿਵ ਰਹੂਗਾ। ਉਸ ਤੋਂ ਬਾਅਦ ਇਹ ਸਿਸਟਮ ਇਸ ਤਰ੍ਹਾਂ ਅੱਗੇ ਲੰਘ ਜਾਣਾ ਅਤੇ ਇਸ ਤਰ੍ਹਾਂ ਅੱਗੇ ਲੰਘ ਜਾਣਾ ਅਤੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ, ਪਹਾੜੀ ਇਲਾਕਿਆਂ ਦੇ ਵਿੱਚ ਵੀ ਇਸ ਨੇ ਜਿਹੜੀ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਵਿੱਚ ਦਿੱਤੀਆਂ ਨੇ। ਉਸ ਤੋਂ ਬਾਅਦ ਗੱਲ ਕਰਦੇ ਆਪਾਂ ਤੇਰ੍ਹਾਂ ਤਰੀਕ ਦੇ ਸਵੇਰ ਦੇ ਮੌਸਮ ਦੀ, ਤਾਂ ਤੇਰ੍ਹਾਂ ਤਰੀਕ ਨੂੰ ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਥੋੜ੍ਹੀ ਜਿਹੀ ਜਿਹੜੀ ਕਿ ਅਸੀਂ ਕਹਿ ਸਕਦੇ ਹਾਂ ਪੂਰਬੀ ਹਵਾਵਾਂ ਦਾ ਰੁੱਖ ਆ ਜਿਹੜਾ ਆਪਾਂ ਨੂੰ ਦੇਖਣ ਨੂੰ ਮਿਲੂਗਾ ਅਤੇ ਉਹ ਪੂਰਬੀ ਹਵਾਵਾਂ ਚੱਲਣ ਦੇ ਕਾਰਨ ਨਮੀ ਬਣੂਗੀ ਅਤੇ ਨਮੀ ਵਧਣ ਤੋਂ ਬਾਅਦ ਤਾਪਮਾਨ ਦਿਨ ਦੇ ਵਧਣਗੇ, ਹੁੰਮਸ ਬਣੂਗੀ, ਤਾਂ ਹੋ ਸਕਦਾ ਪੰਜ ਤੋਂ ਸੱਤ ਪਰਸੈਂਟ ਜਾਂ ਦਸ ਤੋਂ ਪੰਦਰਾਂ ਪਰਸੈਂਟ ਇਲਾਕਿਆਂ ਦੇ ਵਿੱਚ ਕੱਲ੍ਹ ਨੂੰ ਦੁਪਹਿਰ ਦੇ ਸਮੇਂ ਉੱਪਰ ਜਿਹੜੇ ਬੱਦਲ ਉੱਠਣਗੇ ਤਾਂ ਉੱਪਰਲੇ ਜਿਹੜੀ ਹੀ ਵੇਵ ਹੈ ਹਵਾ ਦੀ ਅਤੇ ਉਹ ਸਪੀਡ ਦੇ ਨਾਲ ਚੱਲ ਰਹੀ ਹੈ, ਤਾਂ ਕੱਲ੍ਹ ਨੂੰ ਵੀ ਕਿਤੇ ਇੱਕਾ ਦੁੱਕਾ ਖੇਤਰ ਦੇ ਵਿੱਚ ਛਿੱਟਾ ਸਰਾਟਾ ਜਾਂ ਕਣੀ ਕਾਵਣਾ ਜਿਹੜਾ ਸੀਮਿਤ ਸਮੇਂ ਲਈ ਪੰਜ ਚਾਰ ਮਿੰਟ ਲਈ ਜਾਂ ਦਸ ਮਿੰਟ ਲਈ ਇਸ ਤਰ੍ਹਾਂ ਪੈਣ ਦੀ ਜਿਹੜੀ ਸੰਭਾਵਨਾ ਥੋੜ੍ਹੀ ਜਿਹੀ ਬਣੀ ਹੋਈ ਹੈ, ਪਰੰਤੂ ਉਹ ਕੋਈ ਜ਼ਿਆਦਾ ਨਹੀਂ ਹੈਗੀ। ਜਿਹੜਾ ਜ਼ਿਆਦਾ ਡਰ ਸੀ ਉਹ ਸਿਸਟਮ ਅੱਗੇ ਅੱਜ ਨੌ ਦਸ ਵਜੇ ਤੋਂ ਬਾਅਦ ਲੰਘ ਜੂਗਾ, ਅੱਜ ਦੀ ਰਾਤ ਯਾਨੀ ਕਿ ਬਾਰਾਂ ਤਰੀਕ ਦੀ ਰਾਤ ਨੂੰ ਅੱਗੇ ਲੰਘ ਜੂਗਾ ਅਤੇ ਉਸ ਤੋਂ ਬਾਅਦ ਮੌਸਮ ਹੈ ਜਿਹੜਾ ਉਹ ਸਾਫ਼ ਹੋਣਾ ਸ਼ੁਰੂ ਹੋ ਜੂਗਾ।
ਅਤੇ ਬੱਦਲ ਆਉਂਦੇ ਜਾਂਦੇ ਰਹਿਣਗੇ, ਕਿਉਂਕਿ ਰਹਿੰਦ ਖੂੰਹਦ ਆ ਜਿਹੜੀ ਉਹ ਬੱਦਲਾਂ ਦੀ ਵੱਧ ਜਾਂਦੀ ਹੈ ਅਤੇ ਬਾਕੀ ਪ੍ਰੀ ਮੌਨਸੂਨ ਦੇ ਸੀਜ਼ਨ ਦੇ ਵਿੱਚ ਅਚਾਨਕ ਬੱਦਲ ਬਣਦੇ ਰਹਿੰਦੇ ਨੇ। ਤਾਂ ਉਸ ਤਰ੍ਹਾਂ ਦਾ ਮਾਹੌਲ ਜਿਹੜਾ ਕੱਲ੍ਹ ਨੂੰ ਥੋੜ੍ਹਾ ਜਿਹਾ ਦੁਪਹਿਰ ਦੇ ਬਾ ਬਾਅਦ ਜਿਹੜਾ ਕਿਤੇ ਇੱਕਾ ਦੁੱਕਾ ਖੇਤਰ ਦੇ ਵਿੱਚ ਬਣ ਸਕਦਾ, ਉਹਦੀ ਅਪਡੇਟ ਆਪਾਂ ਤੁਹਾਨੂੰ ਲਾਈਵ ਹੋ ਕੇ ਸਮੇਂ-ਸਮੇਂ ਦੇ ਉੱਤੇ ਸਾਂਝੀ ਕਰ ਦਾਂਗੇ, ਜਾਂ ਵੀਡੀਓ ਕੋਈ ਆਉਂਦੀ ਹੈ ਤਾਂ ਉਹ ਸਾਂਝੀ ਕਰ ਦੇਵਾਂਗੇ। ਅਤੇ ਉਸ ਤੋਂ ਬਾਅਦ ਪੂਰਬੀ ਹਵਾਵਾਂ ਨੇ ਜਿਹੜੀਆਂ ਉਹ ਚੱਲਦੀਆਂ ਰਹਿਣਗੀਆਂ ਹਲਕੇ ਰੂਪ ਦੇ ਵਿੱਚ, ਕੁਝ ਖੇਤਰਾਂ ਦੇ ਵਿੱਚ ਥੋੜ੍ਹੀਆਂ ਬਹੁਤ ਪੱਛਮੀ ਹਵਾਵਾਂ ਨੇ ਜਿਹੜੀਆਂ ਥੋੜ੍ਹੀ ਥੋੜ੍ਹੀ ਵਾਪਸੀ ਕਰਨਗੀਆਂ। ਪਰੰਤੂ ਇਹ ਨਹੀਂ ਕਹਿ ਸਕਦੇ ਕਿ ਹੁਣ ਤੇਰ੍ਹਾਂ, ਚੌਦਾਂ, ਪੰਦਰਾਂ ਤਰੀਕ ਤੱਕ ਜਾਂ ਸੋਲਾਂ, ਸਤਾਰਾਂ, ਅਠਾਰਾਂ ਤਰੀਕ ਤੱਕ ਕਿ ਉੱਤਰ ਪੱਛਮ ਦੀਆਂ ਹਵਾਵਾਂ ਜਿਹੜੀਆਂ ਉਹ ਖੁੱਲ੍ਹ ਕੇ ਚੱਲਣ, ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਚੱਲਣ, ਜਿਹੜੀਆਂ ਕਿ ਹਾੜ੍ਹੀ ਦੀ ਫਸਲ ਪੱਕਣ ਦੇ ਲਈ ਅਨੁਕੂਲ ਹੁੰਦੀਆਂ ਨੇ, ਖੁਸ਼ਕ ਹੁੰਦੀਆਂ ਨੇ, ਉਸ ਤਰ੍ਹਾਂ ਦੀਆਂ ਹਜੇ ਹਵਾਵਾਂ ਨਹੀਂ ਚੱਲਣਗੀਆਂ ਕਿ ਪੂਰਾ ਜਿਹੜਾ ਉਹ ਆਪਾਂ ਨੂੰ ਪੂਰਬੀ ਹਵਾਵਾਂ ਜਿਹੜੀਆਂ ਉਹ ਲਗਾਤਾਰ, ਚਾਹੇ ਉਹ ਸਵੇਰੇ ਹੋਣ ਚਾਹੇ ਉਹ ਸ਼ਾਮ ਨੂੰ ਹੋਣ, ਇਸ ਤਰ੍ਹਾਂ ਚੱਲਦੀਆਂ ਰਹਿਣਗੀਆਂ। ਕੁਝ ਕੁ ਸਮੇਂ ਦੇ ਲਈ ਥੋੜ੍ਹੀਆਂ ਬਹੁਤ ਜਿਹੜੀਆਂ ਉੱਤਰ ਪੱਛਮੀ ਹਵਾਵਾਂ ਜ਼ਰੂਰ ਚੱਲਦੀਆਂ ਹੋਈਆਂ ਨਜ਼ਰ ਆਇਆ ਕਰਨਗੀਆਂ। ਜਿਹੜੀਆਂ ਖੁੱਲ੍ਹ ਕੇ ਹਵਾਵਾਂ ਚੱਲਣ ਦੀ ਜਿਹੜੀ ਸੰਭਾਵਨਾ ਬਣੀ ਹੋਈ ਹੈ, ਉਹ ਸਾਨੂੰ ਜਿਹੜੀ ਕਿ ਅਸੀਂ ਕਹਿ ਸਕਦੇ ਹਾਂ ਬਾਈ ਤਰੀਕ ਤੋਂ ਬਾਅਦ ਜਾਂ ਤੇਈ ਤਰੀਕ ਤੋਂ ਬਾਅਦ ਦਿਖਾਈ ਦੇ ਰਹੀ ਹੈ। ਇਸ ਤੋਂ ਬਾਅਦ ਦੋਸਤੋ ਪੰਦਰਾਂ ਤਰੀਕ ਨੂੰ ਵੀ ਜਿਹੜਾ ਮੌਸਮ ਆ ਉਹ ਅਤੇ ਚੌਦਾਂ ਤਰੀਕ ਨੂੰ ਅਤੇ ਪੰਦਰਾਂ ਤਰੀਕ ਨੂੰ ਆਮ ਤੌਰ 'ਤੇ ਠੀਕ ਠਾਕ ਹੈ, ਬੱਦਲਵਾਈ ਰਹਿਤ ਹੈ, ਕਿਤੇ ਵੀ ਕੋਈ ਬੱਦਲਵਾਈ ਦੇ ਜਿਹੜੇ ਜ਼ਿਆਦਾ ਆਸਾਰ ਨਹੀਂ ਜਾਪ ਰਹੇ। ਅਤੇ ਬਾਕੀ ਸੋਲਾਂ ਤਰੀਕ ਨੂੰ ਫੇਰ ਦੁਪਹਿਰ ਤੋਂ ਬਾਅਦ ਇੱਕ ਸਿਸਟਮ ਜਿਹੜੀ ਬਣ ਰਹੀ ਹੈ, ਜਿਹਦੇ ਕਾਰਨ ਸਾਨੂੰ ਜੋ ਇਹ ਮਹਿਸੂਸ ਹੋ ਰਿਹਾ, ਜੋ ਸਾਡੀ ਆਪਣੀ ਜੋ ਸੋਚ ਦੇ ਮੁਤਾਬਕ ਇਹ ਮਹਿਸੂਸ ਹੋ ਰਿਹਾ ਕਿ ਸੋਲਾਂ ਤਰੀਕ ਨੂੰ ਦੁਪਹਿਰ ਤੋਂ ਬਾਅਦ ਕੁਝ ਖੇਤਰ ਦੇ ਵਿੱਚ ਹੋ ਸਕਦਾ ਥੋੜ੍ਹੀ ਬਹੁਤ ਜਿਹੜੀ ਗੜੇਮਾਰੀ ਹੈ, ਸੋਰੀ ਮੀਂਹ ਦੀ ਜਾਂ ਹਨੇਰੀ ਦੀ ਚਾਂਸ ਨੇ ਉਹ ਬਣਦੇ ਹੋਏ ਨਜ਼ਰ ਆ ਰਹੇ ਨੇ। ਅਤੇ ਉਸ ਤੋਂ ਬਾਅਦ ਸਤਾਰਾਂ ਅਠਾਰਾਂ ਨੂੰ ਸਤਾਰਾਂ ਜਾਂ ਅਠਾਰਾਂ ਤਰੀਕ ਨੂੰ ਦੁਪਹਿਰ ਤੋਂ ਬਾਅਦ ਫਿਰ ਇੱਕ ਸਿਸਟਮ ਜਿਹੜੀ ਹਲਕੀ ਜਿਹੀ ਐਂਟਰੀ ਕਰਦੀ ਹੋਈ ਨਜ਼ਰ ਆਊਗੀ, ਜਿਹਦੇ ਨਾਲ ਥੋੜ੍ਹਾ ਬਹੁਤ ਅਸੀਂ ਕਹਿ ਸਕਦੇ ਹਾਂ ਕਿਸੇ ਵੀ ਇਲਾਕੇ ਦੇ ਵਿੱਚ ਕੋਈ ਬੱਦਲ ਜਾਂ ਮੀਂਹ ਦੇ ਹਾਲਾਤ ਥੋੜ੍ਹੇ ਬਹੁਤੇ ਪੰਜ ਸੱਤ ਪਰਸੈਂਟ ਬਣਦੇ ਹੋਏ ਨਜ਼ਰ ਆਉਣਗੇ। ਅਤੇ ਵੀਹ ਜਾਂ ਉੱਨੀ ਤਰੀਕ ਨੂੰ ਜਾਂ ਅਠਾਰਾਂ ਤਰੀਕ ਨੂੰ ਜਿਹੜੀ ਇੱਕ ਹਨੇਰੀ ਹੈ, ਉਸ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਹਨੇਰੀ ਹੈ ਜਿਹੜੀ ਉਹ ਜ਼ਰੂਰ ਆਊਗੀ ਅਤੇ ਕੁਝ ਇਲਾਕਿਆਂ ਦੇ ਵਿੱਚ ਹਲਕਾ ਫੁਲਕਾ ਉਹ ਸਿਸਟਮ ਹੈ ਜਿਹੜਾ ਆਪਾਂ ਨੂੰ ਐਂਟਰ ਹੁੰਦਾ ਹੋਇਆ ਨਜ਼ਰ ਆਊਗਾ। ਫਿਰ ਉਸ ਤੋਂ ਬਾਅਦ ਵੀਹ ਇੱਕੀ ਤੋਂ ਬਾਅਦ ਜਾਂ ਵੀਹ ਤੋਂ ਬਾਅਦ ਇੱਕੀ, ਬਾਈ, ਤੇਈ ਤੱਕ ਮੌਸਮ ਜਿਹੜਾ ਫਿਰ ਠੀਕ ਠਾਕ ਹੁੰਦਾ ਹੋਇਆ ਨਜ਼ਰ ਆਊਗਾ। ਤਾਂ ਬਾਕੀ ਹਰ ਰੋਜ਼ ਦੀ ਤਰ੍ਹਾਂ ਅਪਡੇਟ ਜਿਹੜੀ ਸਮੇਂ-ਸਮੇਂ ਦੇ ਉੱਤੇ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਕੋਈ ਇਸ ਦੇ ਵਿੱਚ ਨਹੀਂ ਹੈਗਾ ਕਿ ਅਸੀਂ ਪੱਕੀ ਜਿਹੜੀ ਇਹ ਅਪਡੇਟ ਲੰਮੇ ਸਮੇਂ ਲਈ ਦਿੱਤੀ ਹੈ, ਸਿਰਫ ਦੋ ਦਿਨ ਦੀ ਅਪਡੇਟ ਜਿਹੜੀ ਅਸਾਂ ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾ ਜਿਹੜੀ ਸਹੀ ਸਟੀਕ ਹੁੰਦੀ ਹੈ, ਕਿਉਂਕਿ ਹਰ ਰੋਜ਼ ਦੀ ਤਰ੍ਹਾਂ ਜਿਹੜਾ ਤਾਪਮਾਨ ਵਧਣ ਵਾਧਾ ਘਟਦਾ ਤਾਂ ਉਹਦੇ ਨਾਲ ਜਿਹੜੀ ਇਹ ਮੌਸਮ ਦੇ ਵਿੱਚ ਤਬਦੀਲੀ ਅਚਾਨਕ ਹੁੰਦੀ ਰਹਿੰਦੀ ਹੈ। ਅਤੇ ਇਸੇ ਤਰ੍ਹਾਂ ਕੱਲ੍ਹ ਨੂੰ ਯਾਨੀ ਕਿ ਆਪਾਂ ਕਹਿ ਸਕਦੇ ਹਾਂ ਮੌਸਮ ਠੀਕ ਠਾਕ ਰਹਿਣ ਦੀ ਸੰਭਾਵਨਾ ਬਣੀ ਹੋਈ ਹੈ, ਪੂਰਬੀ ਹਵਾਵਾਂ ਚੱਲਦੀਆਂ ਹੋਈਆਂ ਨਜ਼ਰ ਆਉਣਗੀਆਂ। ਅਤੇ ਤੁਹਾਨੂੰ ਹੁਣ ਅਸੀਂ ਦਿਖਾ ਰਹੇ ਹਾਂ ਅੱਜ ਦੀ ਜਿਹੜਾ ਦੂਸਰੀ ਸੰਸਥਾ ਦਾ, ਪ੍ਰਾਈਵੇਟ ਸੰਸਥਾ ਦਾ ਸੈਟਲਾਈਟ, ਉਸ ਦੇ ਵਿੱਚ ਅੱਜ ਰਾਤ ਨੂੰ ਕੁਝ ਖੇਤਰਾਂ ਦੇ ਵਿੱਚ ਜਿਹੜਾ ਤਿੰਨ ਕੁ ਪਰਸੈਂਟ ਜਿਹੜੇ ਚਾਂਸ ਤੁਹਾਨੂੰ ਦੱਸਿਆ ਕਿ ਬਣੇ ਹੋਏ ਸੀ। ਅਤੇ ਉਸ ਤੋਂ ਬਾਅਦ ਫਿਰ ਜਾਂ ਆਪਾਂ ਤੇਰ੍ਹਾਂ ਤਰੀਕ ਨੂੰ ਵੀ ਦਿਖਾ ਦਿੰਦੇ ਹਾਂ ਤੁਹਾਨੂੰ, ਮੌਸਮ ਜਿਹੜਾ ਆਮ ਤੌਰ 'ਤੇ ਸਾਫ਼ ਅਤੇ ਖੁਸ਼ਕ ਬਣਿਆ ਹੋਇਆ, ਸਿਰਫ ਨਮੀ ਬਣੀ ਹੋਈ ਹੈ। ਜਿਵੇਂ ਕਿ ਉਹ ਨਮੀ ਤੁਹਾਨੂੰ ਦੱਸੀ ਹੈ ਕਿ ਬੱਦਲਾਂ ਦੀ ਜੇਕਰ ਅਚਾਨਕ ਪੁਰੇ ਦੀਆਂ ਹਵਾਵਾਂ ਚੱਲਦੀਆਂ ਰਹਿਣਗੀਆਂ ਅਤੇ ਅਚਾਨਕ ਟੈ ਤਾਪਮਾਨ ਵਧਣ ਵਧਣ ਦੇ ਨਾਲ ਜਿਹੜਾ ਟੈਂਪਰੇਚਰ ਆ ਉਹ ਅਚਾਨਕ ਬੱਦਲ ਬਣ ਜਾਂਦੇ ਨੇ, ਇਸ ਤਰ੍ਹਾਂ ਦਾ ਮਾਹੌਲ ਜ਼ਰੂਰ ਬਣ ਸਕਦਾ ਦੁਪਹਿਰ ਤੋਂ ਬਾਅਦ, ਇਸ ਦੇ ਵਿੱਚ ਕੋਈ ਸ਼ੱਕ ਨਹੀਂ। ਚੌਦਾਂ ਤਰੀਕ ਨੂੰ ਮੌਸਮ ਸਾਫ਼ ਹੈ, ਦੋ ਪਰਸੈਂਟ ਨਮੀ ਆ, ਕੋਈ ਦਿੱਕਤ ਨਹੀਂ। ਅਤੇ ਉਸ ਤੋਂ ਬਾਅਦ ਪੰਦਰਾਂ ਤਰੀਕ ਨੂੰ ਮੌਸਮ ਸਾਫ਼ ਹੈ, ਦਿੱਕਤ ਨਹੀਂ ਕੋਈ ਵੀ। ਸੋਲਾਂ ਤਰੀਕ ਨੂੰ ਤੁਹਾਨੂੰ ਦੱਸਿਆ ਦੁਪਹਿਰ ਤੋਂ ਬਾਅਦ ਇਹ ਬੱਦਲੀ ਸਿਸਟਮ ਐਕਟਿਵ ਹੋਇਆ ਫੇਰ ਦੁਬਾਰਾ, ਹਲਕਾ ਜਿਹਾ ਸਿਸਟਮ ਹੈ, ਦੇਖ ਸਕਦੇ ਹੋ ਸੋਲਾਂ ਤਰੀਕ ਨੂੰ। ਅਤੇ ਉਸ ਤੋਂ ਬਾਅਦ ਫਿਰ ਸੋਲਾਂ ਤਰੀਕ ਤੋਂ ਬਾਅਦ ਫਿਰ ਸਤਾਰਾਂ ਤਰੀਕ ਨੂੰ ਵੀ ਜਿਹੜੇ ਹਲਕੀ ਜਿਹੀ ਬੱਦਲੀ ਸਿਸਟਮ ਦੀ ਐਕਟੀਵਿਟੀ ਦਿਖਾਈ ਦੇ ਰਹੀ ਹੈ। ਅਤੇ ਉਸ ਤੋਂ ਬਾਅਦ ਫਿਰ ਆਪਾਂ ਦੇਖ ਸਕਦੇ ਹਾਂ ਕਿ ਅਠਾਰਾਂ ਤਰੀਕ ਨੂੰ ਵੀ ਬੱਦਲਵਾਈ ਜਿਹੜੀ ਥੋੜ੍ਹੀ ਬਹੁਤ ਛੇ ਪਰਸੈਂਟ ਜਿਹੜੇ ਚਾਂਸ ਬਣ ਚੁੱਕੇ ਨੇ। ਅਤੇ ਉਸ ਤੋਂ ਬਾਅਦ ਫਿਰ ਉੱਨੀ ਤਰੀਕ ਨੂੰ ਜਿਹੜਾ ਮੌਸਮ ਦੇ ਵਿੱਚ ਇੱਕ ਫੇਰ ਤਬਦੀਲੀ ਆ ਰਹੀ ਹੈ, ਅੱਠ ਪਰਸੈਂਟ ਬਣ ਚੁੱਕੇ ਨੇ, ਦੇਖ ਸਕਦੇ ਹੋ ਬੱਦਲ ਵੀ ਨਾਲ ਜਿਹੜਾ ਬਣਿਆ ਹੋਇਆ। ਅਤੇ ਉਸ ਤੋਂ ਬਾਅਦ ਵੀਹ ਤਰੀਕ ਨੂੰ ਜਿਹੜੇ ਚੌਦਾਂ ਪਰਸੈਂਟ ਜਿਹੜੇ ਚਾਂਸ ਨੇ, ਜਿਵੇਂ ਕਿ ਅੱਜ ਅਸੀਂ ਤੁਹਾਨੂੰ ਦੱਸਿਆ ਸੀ ਕਿ ਚੌਂਤੀ ਪੈਂਤੀ ਪਰਸੈਂਟ ਜਿਹੜੇ ਅੱਜ ਤੇਰ੍ਹਾਂ ਪਰਸੈਂਟ ਦਿਖਾਈ ਦੇ ਰਹੇ ਸੀ ਅਤੇ ਕੱਲ੍ਹ ਚੌਂਤੀ ਪਰਸੈਂਟ ਸੀ, ਜਦੋਂ ਕਿ ਅੱਜ ਤੇਰ੍ਹਾਂ ਪਰਸੈਂਟ ਵਾਲੇ ਵੀ ਜਿਹੜਾ ਮੀਂਹ ਆ ਉਹ ਅੱਜ ਪੈ ਚੁੱਕਿਆ। ਤੁਹਾਨੂੰ ਰਾਤ ਦੀ ਵੀਡੀਓ ਦੇ ਵਿੱਚ ਇਹ ਜਾਣਕਾਰੀ ਦਿੱਤੀ ਸੀ। ਅਤੇ ਅੱਜ ਕਿਤੇ ਕਿਤੇ ਜਿਹੜੀ ਉਹ ਲਗਾਤਾਰ ਮੀਂਹ ਕਿਸੇ ਵੀ ਇਲਾਕੇ ਵਿੱਚ ਨਹੀਂ ਪਿਆ, ਸਿਰਫ ਪੰਜ ਸੱਤ ਮਿੰਟ ਦਸ ਮਿੰਟ ਇਸ ਤਰ੍ਹਾਂ ਜਿਹੜਾ ਲਗਾਤਾਰ ਕਿਣਮਣ ਕਣੀ ਕਰਦਾ ਹੋਇਆ ਜਾਂ ਗੜੇਮਾਰੀ ਪਾਉਂਦਾ ਹੋਇਆ ਅੱਗੇ ਲੰਘ ਚੁੱਕਿਆ, ਤੁਸੀਂ ਦੇਖਿਆ ਵੀ ਹੋਊਗਾ। ਅਤੇ ਇੱਕੀ ਤਰੀਕ ਨੂੰ ਵੀ ਮੌਸਮ ਠੀਕ ਠਾਕ ਹੈ, ਬੱਦਲਾਂ ਦੀ ਆਵਾਜਾਈ ਜ਼ਰੂਰ ਬਣੀ ਹੋਈ ਰਹਿੰਦੀ ਹੈ। ਤੁਹਾਨੂੰ ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਅਜਿਹਾ ਮੌਸਮ ਹੈ ਜਿਹੜਾ ਪ੍ਰੀ ਮੌਨਸੂਨ ਦੇ ਸੀਜ਼ਨ ਦੇ ਵਿੱਚ ਅਚਾਨਕ ਹੁੰਦਾ ਰਹਿੰਦਾ ਹੈ। ਅਤੇ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਬਾਈ ਤਰੀਕ ਨੂੰ ਵੀ ਮੌਸਮ ਸਾਫ਼ ਆ, ਤੇਈ ਨੂੰ ਵੀ ਮੌਸਮ ਸਾਫ਼ ਆ ਅਤੇ ਚੌਵੀ ਤਰੀਕ ਨੂੰ ਵੀ ਜਿਹੜਾ ਮੌਸਮ ਸਾਫ਼ ਹੈ, ਜੋ ਹਜੇ ਤੱਕ ਸਾਨੂੰ ਅਪਡੇਟ ਪ੍ਰਾਪਤ ਹੋ ਰਹੀ ਹੈ। ਦੇਖ ਸਕਦੇ ਹੋ ਬਾਈ, ਤੇਈ, ਚੌਵੀ ਤੱਕ ਜਿਹੜਾ ਇਹ ਸਿਸਟਮ ਆ ਅੱਗੇ ਲੰਘਦਾ ਹੋਇਆ ਨਜ਼ਰ ਆ ਰਿਹਾ। ਕੋਈ ਇੱਕਾ ਦੁੱਕਾ ਖੇਤਰ ਦੇ ਵਿੱਚੋਂ ਕੋਈ ਅਚਾਨਕ ਸਿਸਟਮ ਹੈ ਜਿਹੜਾ ਉਹ ਪੈਦਾ ਹੋ ਜੇ ਤਾਂ ਉਸ ਦੇ ਬਾਰੇ ਅਸੀਂ ਸਮੇਂ-ਸਮੇਂ ਦੇ ਉੱਤੇ ਅਪਡੇਟ ਦਿੰਦੇ ਰਹਾਂਗੇ। ਅਤੇ ਤੁਹਾਨੂੰ ਅਸੀਂ ਇੱਕ ਵਾਰੀ ਫੇਰ ਜਿਹੜਾ ਪ੍ਰਾਈਵੇਟ ਸੰਸਥਾ ਦਾ ਤੀਜਾ ਸੈਟਲਾਈਟ ਆ ਉਸ ਦੀ ਅਪਡੇਟ ਵੀ ਥੋੜ੍ਹੀ ਜਿਹੀ ਦਿਖਾ ਦਈਏ। ਅਤੇ ਬਾਕੀ ਦੋਸਤੋ ਵੀਡੀਓ ਲੰਬੀ ਜ਼ਰੂਰ ਹੋ ਗਈ, ਕਿਉਂਕਿ ਅਸੀਂ ਅਪਡੇਟ ਪੂਰੀ ਪੂਰੀ ਜਿਹੜੀ ਜਿੰਨੀ ਕੁ ਜਾਣਕਾਰੀ ਪ੍ਰਾਪਤ ਹੁੰਦੀ ਹੈ ਉਨੀ ਸਾਂਝੀ ਕਰਦੇ ਹਾਂ, ਆਪਦੇ ਕੋਲੋਂ ਕੁਝ ਨਹੀਂ ਕਰਦੇ। ਅਤੇ ਬਾਕੀ ਦੋਸਤੋ ਤਾਪਮਾਨ ਨੇ ਜਿਹੜੇ ਜਿਹੜੇ ਕਿ ਪਿਛਲੇ ਦਿਨਾਂ ਦੇ ਵਿੱਚ ਰਾਤਾਂ ਦੇ ਤਾਪਮਾਨ ਵੀਹ ਇੱਕੀ ਡਿਗਰੀ ਸੀ, ਉਹ ਇਸ ਸਮੇਂ ਤਾਪਮਾਨ ਰਾਤਾਂ ਦੇ ਅੱਜ ਦੀ ਰਾਤ ਯਾਨੀ ਕਿ ਅੱਜ ਅਤੇ ਕੱਲ੍ਹ ਦੀ ਰਾਤ ਥੋੜ੍ਹੇ ਜਿਹੇ ਘਟਣਗੇ, ਯਾਨੀ ਕਿ ਵੀਹ ਇੱਕੀ ਤੋਂ ਆ ਕੇ ਸਤਾਰਾਂ ਅਠਾਰਾਂ ਜਾਂ ਪੰਦਰਾਂ ਸੋਲਾਂ ਦੇ ਕਰੀਬ ਦੇਖਣ ਨੂੰ ਮਿਲਣਗੇ। ਅਤੇ ਇਸੇ ਤਰ੍ਹਾਂ ਹੁਣ ਦਿਨ ਦੇ ਤਾਪਮਾਨ ਜਿਹੜੇ ਉਹ ਇਕਤਾਲੀ ਬਿਆਲੀ ਦੀ ਬਜਾਏ ਅਠੱਤੀ ਜਾਂ ਉਨਤਾਲੀ ਜਾਂ ਸੈਂਤੀ ਡਿਗਰੀ ਦੇ ਕਰੀਬ ਜਿਹੜੇ ਦਰਜ ਕੀਤੇ ਜਾਣਗੇ। ਅਤੇ ਇਸ ਸਮੇਂ ਤੁਸੀਂ ਪ੍ਰਾਈਵੇਟ ਸੰਸਥਾ ਦਾ ਦੂਸਰਾ ਜਿਹੜਾ ਸੈਟਲਾਈਟ ਦੇਖ ਸਕਦੇ ਹੋ, ਇਸ ਦੇ ਵਿੱਚ ਇੱਥੇ ਬੱਦਲਵਾਈ ਜਿਹੜੀ ਇਹ ਬਣੀ ਹੋਈ ਆ, ਪਹਾੜੀ ਇਲਾਕਿਆਂ ਵਿੱਚ ਵੀ ਬੱਦਲਵਾਈ ਬਣੀ ਹੋਈ ਹੈ। ਅਤੇ ਪੰਜਾਬ ਦੇ ਇਹਨਾਂ ਇਲਾਕਿਆਂ ਦੇ ਵਿੱਚ ਜਲੰਧਰ ਤੋਂ ਲੈ ਕੇ ਲੁਧਿਆਣੇ ਤੋਂ ਲੈ ਕੇ ਇੱਧਰ ਚੰਡੀਗੜ੍ਹ ਮੋਹਾਲੀ ਵਾਲੀ ਸਾਈਡ ਤੋਂ ਲੈ ਕੇ ਪੰਜਾਬ ਦੇ ਪਟਿਆਲਾ ਖੇਤਰ ਦੇ ਵਿੱਚ ਇਹ ਬੱਦਲਵਾਈ ਜਿਹੜੀ ਬਣੀ ਹੋਈ ਆ, ਕਿਤੇ ਹਲਕੀ ਫੁਲਕੀ ਕਿਣਮਣ ਕਣੀ ਜਾਂ ਛਿੱਟਾ ਛਰਾਟਾ ਜਿਹੜਾ ਉਹ ਪਾ ਰਹੀ ਹੈ।
ਤੇ ਇਸੇ ਤਰ੍ਹਾਂ ਹਰਿਆਣਾ ਦੇ ਵਿੱਚ ਦੇਖ ਸਕਦੇ ਹੋ ਇੱਥੇ ਬਣੀ ਹੋਈ ਹੈ, ਜਿਵੇਂ ਕੈਂਥਲ ਦਾ ਇਲਾਕਾ ਦੱਸਿਆ ਤੁਹਾਨੂੰ। ਤੇ ਇਸੇ ਤਰ੍ਹਾਂ ਰਾਜਸਥਾਨ ਦੇ ਵੀ ਥੋੜ੍ਹੇ ਜਿਹੇ ਇਲਾਕੇ ਦੇ ਵਿੱਚ ਇਹ ਬੱਦਲਵਾਈ ਜਿਹੜੀ ਬਣੀ ਹੋਈ ਆ, ਦੇਖ ਸਕਦੇ ਹੋ ਤੁਸੀਂ। ਤੇ ਤੁਹਾਡੇ ਨਾਲ ਅਸੀਂ ਸਮੇਂ-ਸਮੇਂ ਦੇ ਉੱਤੇ ਜਿਹੜੀ ਅਪਡੇਟ ਇਹ ਸਾਂਝੀ ਕਰਦੇ ਰਹਿਣਾ। ਰਾਜਸਥਾਨ ਦੇ ਵਿੱਚ ਵੀ ਇਹ ਬਣੀ ਹੋਈ ਹੈ। ਬਾਕੀ ਇਹ ਅੱਧੀ ਰਾਤ ਤੋਂ ਯਾਨੀ ਕਿ ਦਸ ਗਿਆਰਾਂ ਵਜੇ ਤੋਂ ਬਾਅਦ ਇਹ ਸਿਸਟਮ ਅੱਗੇ ਲੰਘ ਜੂਗਾ। ਉਸ ਤੋਂ ਬਾਅਦ ਫਿਰ ਮੌਸਮ ਹੈ ਜਿਹੜਾ ਉਹ ਸਾਫ਼ ਤੇ ਖੁਸ਼ਕ ਬਣਨਾ ਸ਼ੁਰੂ ਹੋ ਜੂ। ਫਿਰ ਕੱਲ੍ਹ ਨੂੰ ਦੁਪਹਿਰ ਤੋਂ ਬਾਅਦ ਜੇਕਰ ਕੋਈ ਸੈੱਲ ਬਣਦਾ, ਜਿਵੇਂ ਕਿ ਅੱਜ ਬਣਿਆ ਸੀ, ਇਸ ਤਰ੍ਹਾਂ ਦਾ ਮਾਹੌਲ ਆ ਜਿਹੜਾ ਫਿਰ ਬਣਦਾ ਹੋਇਆ ਨਜ਼ਰ ਆਊਗਾ, ਤਾਂ ਜ਼ਰੂਰ ਅਸੀਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰਾਂਗੇ। ਤਦ ਤੱਕ ਲਈ ਤੁਸੀਂ ਬਣੇ ਰਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab T V ਦੇ ਨਾਲ। ਧੰਨਵਾਦ, ਮਿਹਰਬਾਨੀ, ਰੱਬ ਰਾਖਾ।